ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਜਿਹੜੀ ਹੈ ਉਹ ਬਹੁਤ ਅਹਿਮ ਮੁੱਦੇ ਤੇ ਹੈ, ਤੇ ਉਹ ਮੁੱਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਫਿਲਮ ਰਿਲੀਜ਼ ਹੋਈ ਹੈ ਜਿਹਦਾ ਨਾਮ ਹੈ ਅਕਾਲ। ਤੇ ਵਾਕਿਆ ਹੀ ਕਿਉਂਕਿ ਆਪਾਂ ਕਾਫੀ ਸਮੇਂ ਤੋਂ ਹਰ ਕੋਈ ਬੰਦਾ ਉਡੀਕ ਕਰਦਾ ਹੈ ਕਿ ਕੋਈ ਚੰਗੀ ਫਿਲਮ ਆਵੇ, ਕੋਈ ਇਤਿਹਾਸ ਦੇ ਨਾਲ ਜੁੜੀ ਹੋਈ। ਚਾਰ ਸਾਹਿਬਜ਼ਾਦੇ ਜਿੱਦਾਂ ਫਿਲਮ ਰਿਲੀਜ਼ ਹੋਈ ਸੀ, ਮਸਤਾਨੇ ਫਿਲਮ ਜਿੱਦਾਂ ਰਿਲੀਜ਼ ਹੋਈ ਸੀ, ਹਰ ਇੱਕ ਬੰਦਾ ਜਿਹੜਾ ਆਪਣੀ ਹਿਸਟਰੀ ਦੇ ਨਾਲ ਜੁੜਿਆ ਹੈ, ਇਤਿਹਾਸ ਦੇ ਨਾਲ ਜੁੜਿਆ ਹੈ, ਚੰਗੀਆਂ ਫਿਲਮਾਂ ਨੂੰ ਜਿਹੜਾ ਇਨਸਾਨ ਪਹਿਲ ਦਿੰਦਾ, ਉਹ ਹਰ ਇੱਕ ਬੰਦਾ ਜਿਹੜਾ ਵਾ ਉਹ ਇਹ ਸੋਚਦਾ ਹੈ ਕਿ ਕੋਈ ਇੱਦਾਂ ਦੀ ਫਿਲਮ ਆਵੇ ਜਿਸ ਨੂੰ ਦੇਖ ਕੇ ਸਕੂਨ ਮਿਲੇ ਅਤੇ ਮਹਿਸੂਸ ਹੋਵੇ ਕਿ ਵਾਕਿਆ ਹੀ ਸਿੱਖ ਕੌਮ 'ਚ ਕਿੰਨੇ ਬਹਾਦਰ ਹੋਏ ਨੇ, ਸਿੱਖ ਕੌਮ ਕਿੱਦਾਂ ਦੀ ਹੈ। ਅਕਾਲ ਫਿਲਮ ਆਈ ਹੈ ਜੀ, ਤਾਰੀਫ ਕਰਨੀ ਬਣਦੀ ਹੈ, ਬਹੁਤ ਵਧੀਆ ਫਿਲਮ ਹੈ। ਪਰ ਮੈਂ ਇੱਥੇ ਇਹ ਗੱਲ ਕਹਿਣੀ ਚਾਹੁੰਦਾ, ਬਹੁਤ ਸਾਰੀਆਂ ਵੀਡੀਓ ਜਿਹੜੀਆਂ ਆਈਆਂ ਸੀ, ਕਿਸੇ ਨੇ ਜੱਸਾ ਸਿੰਘ ਰਾਮਗੜ੍ਹੀਏ ਉਹਨਾਂ ਦਾ ਨਾਮ ਲਿਆ ਕਿ ਉਹਨਾਂ ਦੀ ਜੀ ਜੀਵਨੀ 'ਤੇ ਹੈ, ਪਰ ਨਹੀਂ, ਇਹ ਫਿਲਮ ਜਿਹੜੀ ਹੈ, ਇਸ ਫਿਲਮ ਦੇ ਵਿੱਚ ਅਕਾਲ ਸਿੰਘ ਨਾਂ ਦਾ ਰੋਲ ਨਿਭਾਇਆ ਜਿਹੜਾ ਗਿੱਪੀ ਗਰੇਵਾਲ ਨੇ। ਇਹ ਇੱਕ ਇੱਕ ਦਿਖਾਇਆ ਗਿਆ ਹੈ ਕਿ ਸਿੱਖ ਕੌਮ ਜਿਹੜੀ ਹੈ ਉਹ ਕਿੰਨੀ ਬਹਾਦਰ ਕੌਮ ਹੈ, ਜਿੰਨੀ ਕਿੰਨੀ ਸੂਰਵੀਰਾਂ ਦੀ ਕੌਮ ਹੈ ਇਹ। ਅਤੇ ਡਾਇਲੋਗ ਜਿਹੜਾ ਮੈਨੂੰ ਗੁਰਪ੍ਰੀਤ ਘੁੱਗੀ ਜੀ ਦਾ ਡਾਇਲੋਗ ਬੜਾ ਵਧੀਆ ਲੱਗਾ, ਉਹ ਕਹਿੰਦੇ ਕਿ ਤੂੰ ਬਜ਼ੁਰਗ ਹੋ ਗਿਆ, ਲੱਤਾਂ ਤੇਰੀਆਂ ਭਾਰ ਨਹੀਂ ਝੱਲਣੀ ਝੱਲਦੀਆਂ ਤੇਰੀਆਂ, ਅਤੇ ਤੇਰੇ ਤੋਂ ਭੱਜਿਆ ਨਹੀਂ ਜਾਣਾ। ਅਤੇ ਗੁਰਪ੍ਰੀਤ ਘੁੱਗੀ ਜੀ ਕਹਿੰਦੇ ਕਹਿੰਦੇ ਕਿ ਲੱਤਾਂ ਇਕੱਲੀਆਂ ਭੱਜਣ ਲਈ ਨਹੀਂ ਹੁੰਦੀਆਂ, ਲੱਤਾਂ ਖੜ੍ਹਨ ਲਈ ਵੀ ਹੁੰਦੀਆਂ। ਕਿੱਡੀ ਵੱਡੀ ਗੱਲ ਹੈ। ਸੋ ਇੱਦਾਂ ਦੀ ਕੌਮ ਹੈ ਸਾਡੀ, ਤਾਰੀਫ ਕਰਨੀ ਬਣਦੀ ਹੈ ਬਈ ਇਸ ਫਿਲਮ ਦੀ। ਬਹੁਤ ਵਧੀਆ, ਬਹੁਤ ਵਧੀਆ ਕਮਾਲ ਦੀ ਫਿਲਮ ਬਣੀ ਹੈ ਅਕਾਲ। ਮੈਂ ਸੋਚਿਆ ਸੀ ਪਹਿਲਾਂ ਕਿ ਗਿੱਪੀ ਗਰੇਵਾਲ ਨੇ ਦੀ ਫਿਲਮ ਆ ਰਹੀ ਹੈ, ਹੋ ਸਕਦਾ ਹੈ ਮਸਤਾਨੇ ਵਰਗੂ, ਕਿਉਂਕਿ ਗਿੱਪੀ ਗਰੇਵਾਲ ਬਾਈ 'ਚ ਇੱਕ ਥੋੜ੍ਹਾ ਜਿਹਾ ਵੀਕ ਪੁਆਇੰਟ ਹੈ ਕਿ ਉਹ ਹਮੇਸ਼ਾ ਨਾ ਰੀਸ ਵਾਲੀ ਰੀਸ ਕਰਦਾ ਥੋੜ੍ਹੀ ਜਿਹੀ। ਅਤੇ ਮੈਂ ਸੋਚਿਆ ਕਿ ਮਸਤਾਨੇ ਦੀ ਸਕਸੈਸ ਤੋਂ ਬਾਅਦ 'ਚ ਹੋ ਸਕਦਾ ਕਿ ਗਿੱਪੀ ਨੇ ਇਹ ਰੀਸ ਕੀਤੀ ਹੋਵੇ, ਪਰ ਨਹੀਂ, ਬੇਸ਼ੱਕ ਭਾਵੇਂ ਰੀਸ ਵੀ ਕੀਤੀ ਹੈ ਅਤੇ ਰੀਸ ਵੀ ਬੜੀ ਕਮਾਲ ਦੀ ਕੀਤੀ ਹੈ। ਕਮਾਲ ਦੀ ਫਿਲਮ ਹੈ ਯਾਰ।
ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਮੈਂ। ਇੱਕ ਗੱਲ ਹੋਰ ਕਹਿਣੀ ਹੈ, ਧਰਮ ਪ੍ਰੋਡਕਸ਼ਨ ਜਿਹ 'ਚ ਕਰਨ ਜੌਹਰ ਜਿਨ੍ਹਾਂ ਦੀ ਇਹ ਪ੍ਰੋਡਕਸ਼ਨ ਹੈ। ਵੇਖੋ ਜੀ, ਕਿਸਾਨੀ ਅੰਦੋਲਨ ਵੇਲੇ ਬੜੀਆਂ ਗੱਲਾਂ ਚੱਲੀਆਂ ਕਿ ਜੀ ਇਹਨਾਂ ਨੇ ਇਹ ਬਾਲੀਵੁੱਡ ਕੋਈ ਵੀ ਨਹੀਂ ਖੜਿਆ, ਹੈ ਨਾ। ਪਰ ਵੇਖੋ ਕਿੰਨੀ ਹੈਰਾਨੀ ਵਾਲੀ ਗੱਲ ਹੈ ਕਿ ਗਿੱਪੀ ਗਰੇਵਾਲ ਦੀ ਫਿਲਮ ਨੂੰ ਪ੍ਰੋਡਿਊਸ ਕੀਤਾ, ਉਹ ਵੀ ਜਿਹੜੀ ਸਿੱਖ ਕੌਮ ਦੀ ਬਹਾਦਰੀ ਨੂੰ ਦਰਸਾਉਂਦੀ ਹੈ। ਇੱਥੋਂ ਇਹ ਸਾਬਤ ਹੁੰਦਾ ਹੈ ਕਿ ਬਾਲੀਵੁੱਡ ਵਾਲੇ ਵੀ ਸਿੱਖਾਂ ਦੇ ਨਾਲ ਪਿਆਰ ਕਰਦੇ ਨੇ। ਪਰ ਚਲੋ ਉਹ ਉਹ ਅਲੱਗ ਮੈਟਰ ਹੈ, ਕਿਸਾਨਾਂ ਦੇ ਨਾਲ ਕਿਉਂ ਨਹੀਂ ਬਾਲੀਵੁੱਡ ਬਾਲੀਵੁੱਡ ਖੜਿਆ, ਉਹ ਗੱਲ ਅਲੱਗ ਹੈ। ਪਰ ਪਹਿਲੀ ਹੀ ਫਿਲਮ ਧਰਮ ਪ੍ਰੋਡਕਸ਼ਨ ਨੇ ਕੀਤੀ ਅਤੇ ਪਹਿਲੀ ਹੀ ਸਿੱਖਾਂ ਦੀ ਜਿਹੜੀ ਬਹਾਦਰੀ ਨੂੰ ਦਿਖਾਇਆ, ਦਰਸਾਇਆ। ਇਹੋ ਜਿਹੀ ਫਿਲਮ ਕਰਨ ਲੱਗਿਆਂ ਆਮ ਬੰਦਾ ਜਾਂ ਐਂਟੀ ਸਿੱਖ ਜਿਹੜੇ ਨੇ ਜਾਂ ਹੋਰ ਕੋਈ ਨੇ ਕਾਸਟ ਦੇ, ਉਹ ਸੋਚਦੇ ਨੇ ਇਹੋ ਜਿਹੀ ਫਿਲਮ ਕਰਨ ਲੱਗਿਆਂ, ਪਰ ਨਹੀਂ, ਰਤਾ ਨਹੀਂ ਸੋਚਿਆ ਕਰਨ ਜੌਹਰ ਉਹਨਾਂ ਨੇ। ਅਤੇ ਫਿਲਮ ਜਿਹੜੀ ਹੈ ਇਹ ਜ਼ਰੂਰ ਰੰਗ ਲਿਆਊਗੀ, ਜ਼ਰੂਰ ਕਾਮਯਾਬ ਹੋਊਗੀ। ਕੋਈ ਵੀ ਕਵੇ, ਕੋਈ review, ਕੋਈ ਕਮੀਆਂ ਕੱਢੂਗਾ, ਹੈ ਨਾ, ਕਿਉਂਕਿ ਹੈਗੇ ਚੈਨਲ ਇੱਦਾਂ ਦੇ ਕਮੀਆਂ ਕੱਢਣ ਵਾਲੇ ਵੀ ਬੈਠੇ ਨੇ, ਉਹਨਾਂ ਨੇ ਕਮੀਆਂ ਕੱਢੀ ਜਾਣੀਆਂ ਆਪਣੀਆਂ, ਮਤਲਬ ਸਾਰੇ ਪਾਸੇ। ਪਰ ਨਹੀਂ, ਇਸ ਫਿਲਮ ਦੇ ਵਿੱਚ ਕਮੀਆਂ ਵਾਲੀ ਗੱਲ ਨਾ ਕਰੀਏ। ਇਸ ਫਿਲਮ ਦੇ ਵਿੱਚ ਜਿੰਨਿਆਂ ਨੇ ਵੀ ਕੰਮ ਕੀਤਾ, ਕਮਾਲ ਦਾ ਕੀਤਾ। ਗਿੱਪੀ ਗਰੇਵਾਲ ਦੇ ਬੇਟਿਆਂ ਨੇ, ਉਹਨਾਂ ਦੇ ਬੱਚਿਆਂ ਨੇ ਜਿੰਨਾ ਵੀ ਰੋਲ ਕੀਤੇ, ਕਮਾਲ ਦੇ ਕੀਤੇ। ਨਿਮਰਤਾ ਖਹਿਰਾ ਦੀ ਵੀ ਤਾਰੀਫ ਕਰਨੀ ਬਣਦੀ ਹੈ, ਬਹੁਤ ਵਧੀਆ। ਪ੍ਰਿੰਸ ਕਵਲਜੀਤ ਸਿੰਘ, ਜਿਨ੍ਹਾਂ ਦੀਆਂ ਵਾਰਨਿੰਗ ਤੋਂ ਬਾਅਦ 'ਚ ਫਿਰ ਖੜਕੇ ਦੜਕੇ ਵਾਲੀਆਂ ਹੀ ਫਿਲਮਾਂ ਆਈਆਂ ਸਾਰੀਆਂ, ਪਰ ਇਹ ਫਿਲਮ ਜਿਹੜੀ ਹੈ, ਇਸ ਫਿਲਮ ਦੇ ਵਿੱਚ ਵੀ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ ਅਤੇ ਕਮਾਲ ਦੀ ਫਿਲਮ ਰੋਲ ਕੀਤਾ ਉਹਨਾਂ ਨੇ। ਹੋਰ ਵੀ ਬਹੁਤ ਸਾਰੇ ਨੇ ਇਸ ਫਿਲਮ ਦੇ ਵਿੱਚ। ਜਿਹੜਾ will villain ਹੈ ਵੀਰ, ਉਹਦਾ ਮੈਨੂੰ ਨਾਮ ਨਹੀਂ ਯਾਦ ਆ ਰਿਹਾ, ਅਤੇ ਉਹ ਉਸ ਵੀਰ ਨੇ ਵੀ ਬਹੁਤ ਕਮਾਲ ਦਾ ਕੰਮ ਕੀਤਾ। ਉਸਦੇ ਪਿਤਾ ਜੀ ਆ ਜਿਹੜੇ, ਉਹ ਬਾਲੀਵੁੱਡ ਦੇ ਵਿੱਚ ਬਹੁਤ ਵਧੀਆ ਉਹਨਾਂ ਨੇ ਇਹ ਫਿਲਮਾਂ ਕੀਤੀਆਂ ਨੇ, ਅਤੇ ਮੈਂ ਸਕਰੀਨ 'ਤੇ ਲਾ ਦੂੰਗਾ ਫੋਟੋ ਉਹਨਾਂ ਦੀ। ਅਤੇ ਉਹ ਫਾਦਰ ਸਾਹਿਬ ਉਹਨਾਂ ਦੇ ਨੇ, ਅਤੇ ਉਹ ਕਮਾਲ ਦੀਆਂ ਉਹਨਾਂ ਦੀਆਂ ਫਿਲਮਾਂ ਸੀ। ਅਤੇ ਅਗਾਂਹ ਬੇਟਾ ਵੀ ਉਹਨਾਂ ਦਾ, ਉਹਨਾਂ ਨੇ ਵੀ ਕਮਾਲ ਦੀ ਇਸ ਫਿਲਮ ਦੇ ਵਿੱਚ ਭੂਮਿਕਾ ਨਿਭਾਈ ਹੈ। ਚਾਹੇ ਕਿਸੇ ਨੇ ਇੱਕ ਮਿੰਟ ਦਾ ਰੋਲ ਕੀਤਾ ਨਾ ਇਸ ਫਿਲਮ ਦੇ ਵਿੱਚ, ਚਾਹੇ ਵੱਡਾ ਰੋਲ ਕੀਤਾ, ਕਮਾਲ ਦਾ ਰੋਲ ਹੈ, ਹਰ ਇੱਕ ਨੇ ਬਹੁਤ ਵਧੀਆ ਇਸ ਫਿਲਮ ਦੇ ਵਿੱਚ ਰੋਲ ਕੀਤਾ। ਤੇ ਮੈਂ ਕਮੀ ਨਹੀਂ ਇਹਦੇ ਫਿਲਮਾਂ ਦੇ ਵਿੱਚ ਕੱਢਣੀ, ਕਿਉਂਕਿ ਕਮੀਆਂ ਕੱਢਣ ਵਾਲੀਆਂ ਹੋਰ ਬਹੁਤ ਸਾਰੀਆਂ ਫਿਲਮਾਂ ਹੁੰਦੀਆਂ, ਪਰ ਇਹ ਸਿੱਖ ਨੂੰ ਹਰ ਇੱਕ ਨੂੰ ਦੇਖਣੀ ਚਾਹੀਦੀ ਹੈ ਤੇ ਆਪਣੇ ਬੱਚਿਆਂ ਨੂੰ ਦਿਖਾਉਣੀ ਚਾਹੀਦੀ ਹੈ। ਇਹ ਮੈਂ ਪਹਿਲਾਂ ਹੀ ਕਿਹਾ ਕਿ ਇਹ ਕੋਈ ਹਿਸਟਰੀ ਵਾਲੀ ਫਿਲਮ ਨਹੀਂ, ਕੋਈ ਇਤਿਹਾਸ ਦੇ ਵਿੱਚ ਕੋਈ ਆਪਣੀ 'ਚ ਕੋਈ ਇਹੋ ਜਿਹੀ ਘਟਨਾ ਵਾਪਰੀ ਹੋਵੇ ਕਿ ਆਪਾਂ ਇਹ ਉਹ 'ਤੇ ਫਿਲਮ ਬਣੀ ਹੋਵੇ, ਨਹੀਂ, ਇਹੋ ਜਿਹੀ ਇਹ ਇਹਦੇ ਵਿੱਚ ਕੋਈ ਨਹੀਂ ਹੈ। ਇਹ ਅਕਾਲ ਸਿੰਘ ਹੈ, ਇੱਕ ਇੱਕ ਕਲਪਨਿਕ ਜਿਹਨੂੰ ਕਹਿ ਦਿੰਦੇ ਆ ਨਾ, ਉੱਦਾਂ ਦੀ ਫਿਲਮ ਹੈ। ਠੀਕ ਹੈ ਜੀ, ਕਿ ਸਿੱਖ ਕੌਮ ਕਿੱਦਾਂ ਦੀ ਹੈ ਦਿਖਾਇਆ ਗਿਆ ਹੈ। ਸੋ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਤੇ ਨੇੜਲੇ ਸਿਨੇਮਾ ਘਰਾਂ 'ਚ ਪਹੁੰਚ ਕੇ ਇਹ ਫਿਲਮ ਜ਼ਰੂਰ ਦੇਖਿਓ। ਕਮਾਲ ਦੀ ਫਿਲਮ ਬਣਾਈ ਹੈ ਜੀ। ਸਾਰੀ ਟੀਮ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।